ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਕਲਾ 'ਚ ਰੱਖੇ।
ਕਲਾ 'ਚ ਰੱਖੇ।
ਤੇ welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ Sanjha
Punjab
Punjab
Punjab.
ਤੇ।
ਤੇ।
ਤੇ ਅੱਜ ਅਸੀਂ ਫੇਰ ਵੇਖਣ ਜਾ ਰਹੇ ਹਾਂ ਇੱਕ ਵਾਰੀ ਚਾਚਾ ਬਿਸ਼ਨਾ, ਕਿ ਅਸੀਂ ਉਹਨਾਂ ਨੂੰ ਰੋਜ਼ ਦੇਖ ਰਹੇ ਹਾਂ ਤੇ ਸਾਡੀ ਆਡੀਅੰਸ ਜਿਹੜੀ ਉਹਨਾਂ ਨੂੰ ਵੀ ਪਸੰਦ ਆ ਰਹੀ ਹੈ ਉਹਨਾਂ ਦੀ ਵੀਡੀਓਜ਼, ਤੇ ਕਾਮੇਡੀ ਵੀ ਮਜ਼ੇ ਦੀ ਕਰਦੇ ਨੇ, ਇਹਨੂੰ ਮਜ਼ਾ ਆਉਂਦਾ ਇਹਨਾਂ ਦੀ ਗੱਲਾਂ ਸੁਣ ਕੇ।
ਬਿਸ਼ਨਾ। ਨਹੀਂ, ਕਾਮੇਡੀ ਵੀ ਚੰਗੀ ਕਰਦੇ ਨੇ।
ਤੇ ਅੱਜ ਫਿਰ ਇਹਨਾਂ ਦੀ ਫਨੀ ਵੀਡੀਓ ਦੇਖਣ ਜਾ ਰਹੇ ਹਾਂ। ਇਸ ਕੋਈ ਕਲੀਨਿਕ ਤੋਂ ਰਿਲੇਟਡ ਵੀਡੀਓ ਹੈ, ਕੋਈ ਕਲੀਨਿਕ ਤੋਂ ਰਿਲੇਟਡ ਹੈ।
ਅੱਜ ਨਾ ਚਾਚੇ ਬਿਸ਼ਨੂ ਨੂੰ ਲੱਗਦਾ ਹੋ ਗਿਆ ਬੁਖਾਰ। ਅੱਜ ਕਿਸੇ ਕਲੀਨਿਕ 'ਚ ਵੜਿਆ, ਵੇਖੋ ਕੀ ਕਰਦਾ ਡਾਕਟਰ ਦੇ ਨਾਲ।
ਆਓ ਪਹਿਲੇ ਦੇਖਦੇ ਹਾਂ ਵੀਡੀਓ, ਫਿਰ ਕਰਦੇ ਹਾਂ ਤੇ ਵਿਚਾਰ ਸਾਂਝੇ।
ਆਇਆ ਆਇਆ ਬਾਪੂ, ਤੁਰਿਆ ਐਵੇਂ ਥੋੜਾ ਕੀ ਰਹਿ ਗਿਆ ਵਾ ਡਾਕਟਰ ਦਾ ਕਲੀਨਿਕ।
ਗੁਰਜੀਤ ਕਲੀਨਿਕ।
ਓਏ ਇੱਕ ਮਿੰਟ ਓਏ, ਇੱਧਰ ਨਰਸ ਬੈਠੀ, ਇੱਧਰ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਪੁੱਛੀ ਜੀ। ਆਏ ਆਏ ਆਏ, ਡਾਕਟਰ ਸਾਹਿਬ ਜੀ, ਪੇਟ 'ਚ ਬੜੀ ਦਰਦ ਹੋਣ ਡਈ ਹੈ, ਗੜਮ ਗੜਮ ਕਰਦਾ ਪੇਟ।
ਕੋਈ ਗੱਲ ਨਹੀਂ, ਮੈਂ ਚੈੱਕ ਕਰਦੀ ਹਾਂ।
ਹਾਂਜੀ, ਹਾਏ ਹਾਏ ਹਾਏ,
ਹਾਏ ਹਾਏ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਹਾਂ
ਚੈੱਕ ਕਰਕੇ ਮੈਂ ਵਧੀਆ ਤੁਹਾਨੂੰ ਦਵਾਈ ਦੇ ਦੇਣੀ ਆ, ਸਭ ਠੀਕ ਹੋ ਜਾਊਗਾ।
ਹਾਂਜੀ। ਹੈਲੋ ਹੈਲੋ ਹੈਲੋ।
ਓਕੇ ਸਰ।
ਅੱਛਾ ਅੱਛਾ, ਮੈਂ ਕਿਹਾ ਸ਼ਾਇਦ ਬੋਲਣਾ। ਕੀ ਕਰਾਂ, ਸਾਹ ਲਵਾਂ?
ਹਾਂ, ਲੰਬੀ ਲੰਬੀ ਸਾਂਸ ਲਓ।
ਨਹੀਂ, ਉਹ ਹੌਲੀ ਹੌਲੀ ਲਵਾ ਲਓ, ਆਖਰੀ ਸਾਹ ਨਾ ਨਿਕਲ ਜੇ ਕਦੇ।
ਸਰ, ਆਰਾਮ ਨਾਲ। ਓਕੇ, ਤੁਹਾਡੇ ਪੇਟ 'ਚ ਗੜਬੜ ਲੱਗਦੀ ਹੈ, ਮੈਂ ਤੁਹਾਨੂੰ ਦਵਾਈ ਦੇ ਦਿੰਦੀ ਹਾਂ।
ਹਾਂਜੀ, ਗੜਮ ਗੜਮ ਜਿਹਾ ਹੁੰਦਾ ਪੇਟ।
ਗੜਮ ਗੜਮ।
ਹਾਂਜੀ ਹਾਂਜੀ, ਤੁਸੀਂ ਦੋ ਟਾਈਮ ਤਿੰਨ ਟਾਈਮ ਦਵਾਈ ਲਓ ਅਤੇ ਜਿਹੜੀਆਂ ਤਲੀਆਂ ਚੀਜ਼ਾਂ ਉਹਨਾਂ ਨੂੰ ਥੋੜ੍ਹਾ ਅਵੋਇਡ ਕਰਿਓ।
ਹਾਂਜੀ।
ਹੂੰ
ਅੱਛਾ ਜੀ।
ਹਾਂਜੀ, ਅਤੇ ਕੋਈ ਗੱਲ ਨਹੀਂ, ਕੱਲ੍ਹ ਤੁਸੀਂ ਆ ਕੇ ਮੈਨੂੰ ਵਿਖਾ ਲਿਓ।
ਪੰਜਾਬੀ ਚ ਦੱਸ ਦਿਓ ਮੈਨੂੰ, ਅੰਗਰੇਜ਼ੀ ਘੱਟ ਆਉਂਦੀ ਆ। ਵਾਈਟ ਦਾ ਕੀ ਮਤਲਬ?
ਮਤਲਬ ਓਕੇ ਓਕੇ ਸਰ, ਕਿ ਤਲੀਆਂ ਚੀਜ਼ਾਂ ਘੱਟ ਖਾਇਓ।
ਵਾਈਟ।
ਅੱਛਾ ਠੀਕ ਹੈ ਜੀ। ਹੋਰ ਹੋਰ?
ਨਹੀਂ, ਹੋਰ ਸਭ ਠੀਕ ਹੈ, ਅਤੇ ਤੁਸੀਂ ਹਲਕਾ ਫੁਲਕਾ ਖਾਇਓ।
ਅੱਛਾ ਠੀਕ ਹੈ, ਹਲਕਾ ਫੁਲਕਾ।
ਹਾਂਜੀ।
ਫੁਲਕਾ ਖਾਣਾ ਪਊ ਨਾਲ ਫਿਰ? ਨਹੀਂ, ਮੈਨੂੰ ਸਮਝਾ ਦਿਓ ਨਾ।
ਫੁਲਕਾ ਨਹੀਂ ਖਾਣਾ ਤੁਸੀਂ, ਹਲਕਾ ਫੁਲਕਾ ਖਾਣਾ, ਜ਼ਿਆਦਾ ਤਲਿਆ ਤੁਲਿਆ ਤੁਸੀਂ ਨਾ ਖਾਇਓ।
ਅੱਛਾ, ਹਲਕਾ ਹਲਕਾ, ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਪੈਸੇ?
ਕੱਲ੍ਹ ਸੁਬਾਹ ਤੁਸੀਂ ਆ ਕੇ ਜ਼ਰੂਰ ਵਿਖਾ ਲਿਓ।
ਠੀਕ ਹੈ ਜੀ, ਮੈਂ ਤੇ ਆ ਜਾਊਗਾ ਜੀ। ਇਹ ਆਪਣਾ ਪੈਸੇ ਕਿੰਨੇ ਪੈਸੇ?
ਪੰਜਾਹ ਰੁਪਏ ਦੇ ਦਿਓ।
ਲਓ ਜੀ, ਲਓ ਜੀ, ਲਓ ਜੀ, ਇਹ ਆ ਲਓ ਜੀ, ਕਰੋ ਗੂਗਲ ਪੇ।
ਗੁੱਗੜ ਤੇ।
ਕੈਸ਼ ਨਹੀਂ ਹੈਗਾ ਤੁਹਾਡੇ ਕੋਲ?
ਨਹੀਂ ਨਹੀਂ, ਮੈਂ ਬੁੱਢਾ ਬੰਦਾ, ਮੇਰੇ ਮੁੰਡੇ ਕੈਸ਼ ਨਹੀਂ ਦਿੰਦੇ ਮੈਨੂੰ।
ਆਲੂ ਕਰ ਦਿਓ ਉੱਤੇ।
ਅੱਛਾ ਜੀ,
ਚਾਚਾ ਬਿਸ਼ਨੇ ਨੇ ਆਈਫੋਨ ਰੱਖਿਆ ਹੋਇਆ ਹੈ।
ਐ ਹੋ ਗਿਆ ਜੀ, ਚੈੱਕ ਕਰ ਲਓ।
ਹਾਂ, ਕੋਈ ਗੱਲ ਨਹੀਂ, ਆ ਗਈ ਮੈਂ।
ਚੰਗਾ ਜੀ, thank you ਜੀ, ਧੰਨਵਾਦ ਜੀ।
doctor ਨੇ ਵੀ ਆਈਫੋਨ ਰੱਖਿਆ ਹੈ।
ਡਾਕਟਰ ਦਾ ਤਾਂ ਬਣਦਾ ਸੀ ਯਾਰ।
ਹਾਂ ਜੀ, ਖਾ ਲਿਓ।
ਹਾਂ।
ਚਲੋ, ਡਾਕਟਰ ਵੀ ਕਿੰਨਾ ਬਿੱਲ ਬਣਾ ਲੈਂਦੀ ਹੈ।
ਓ ਚਾਚਾ, ਕਿੱਦਾਂ?
ਵਧੀਆ, ਤੂੰ ਸੁਣਾ ਪੁੱਤ?
ਠੀਕ ਰਹਿੰਦਾ ਵਾ?
ਕਾਹਦਾ ਦਵਾਈ ਲੈ ਕੇ ਆਇਆ ਵਾਂ।
ਦਵਾਈ ਲਈ ਕੇ ਆਇਆ?
ਇਹ ਉਹੀ ਨਹੀਂ ਹੈ ਜਿਹੜਾ ਇਹਦੇ ਨਾਲ ਹੁੰਦਾ?
ਆ ਪੇਟ ਖਰਾਬ ਹੀ, ਗੁੜਗੁੜ ਜੀ ਹੁੰਦੀ ਤੇ ਡਾਕਟਰ ਕਹਿੰਦੀ ਆ ਵੀ ਹਲਕਾ ਫੁਲਕਾ ਖਾਣਾ, ਤੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਹਲਕਾ ਕੀ ਖਾਵਾਂ।
ਕਿਚਨ ਕਿਚਨ ਬੁਆਏ ਇਹਨਾਂ ਦਾ।
ਹਲਕਾ ਫੁਲਕਾ ਕਹਿੰਦੇ ਖਾਣਾ।
ਕਹਿੰਦੇ ਹਲਕਾ ਹਲਕਾ ਖਾਣਾ ਖਾਣਾ ਕੋਈ ਨਾ ਕੋਈ।
ਤੂੰ ਫਿਰ ਏਦਾਂ ਕਰ, ਪਾਣੀ ਪੀ ਲਾ।
ਪਾਣੀ?
ਹਾਂ।
ਪਾਣੀ ਹਲਕਾ ਹੁੰਦਾ?
ਆ ਲੈ, ਪਾਣੀ ਤੋਂ ਹਲਕੀ ਚੀਜ਼ ਹੈਗੀ ਕੋਈ ਨਹੀਂ। ਪਾਣੀ 'ਚ ਮਿੱਟੀ ਪਾ ਦੇ, ਮਿੱਟੀ ਥੱਲੇ ਬਹਿ ਜਾਂਦੀ ਨਾ, ਉੱਤੇ ਪਾਣੀ ਆ ਜਾਂਦਾ, ਇਹਨੂੰ ਹਲਕਾ ਕਹਿ ਦਿੰਦੇ ਆ ਤੇ।
ਹਾਂ ਹਾਂ, ਠੀਕ ਹੈ, ਫਿਰ ਮੈਂ ਪਾਣੀ ਪੀਣਾ, ਪਾਣੀ ਰੱਜ ਕੇ ਪੀਣਾ।
ਹਾਂ, ਪਾਣੀ ਪੀ।
ਭਾਵੇਂ ਫਿਰ ਆਪ ਕੋ ਕਮੀ ਹੁੰਦੀ ਆ।
ਆਏ ਓਏ ਹੋਏ ਹੋਏ ਹਾਏ।
ਹਰ ਬੰਦਾ ਆਪਣਾ ਮਸ਼ਵਰਾ ਦੇਗਾ।
ਉਹ ਚਾਚਾ, ਕੀ ਗੱਲ ਹੋ ਗਈ, ਬੜਾ ਢਿੱਡ ਫੜਿਆ?
ਉਹ ਮਾਮਾ, ਢਿੱਡ ਦੁਖਣ ਡਿਆ ਮੇਰਾ, ਪੇਟ 'ਚ ਬਹੁਤ ਦਰਦ ਹੋਣ ਡਈ, ਵੱਟ ਪੈਣ ਡੇ ਆ।
ਪੇਟ 'ਚ ਦਰਦ ਹੁੰਦੀ ਆ?
ਹਾਂ, ਡਾਕਟਰ ਕੋ ਗਿਆ ਹਾਂ, ਉਹਨੇ ਦਵਾਈਆਂ ਦੇ ਦਿੱਤੀਆਂ, ਨਾਲ ਕਹਿੰਦੇ ਹਲਕਾ ਫੁਲਕਾ ਖਾਣਾ ਵੀ ਜ਼ਿਆਦਾ ਭਾੜਾ ਨਹੀਂ ਖਾਣਾ।
ਹਾਂ
ਉੱਥੇ ਇੱਕ ਸੁੱਕੜ ਜਿਹਾ ਬੰਦਾ ਮਿਲ ਪਿਆ, ਉਹਨੂੰ ਮੈਂ ਕਿਹਾ, ਮੈਂ ਕਿਹਾ ਡਾਕਟਰ ਕਹਿੰਦੇ ਹਲਕਾ ਫੁਲਕਾ ਖਾਣਾ। ਅੱਗੋਂ ਪਤਾ ਕੀ ਕਹਿੰਦਾ?
ਹਾਂ,
ਕਹਿੰਦਾ ਵੀ ਪਾਣੀ ਪੀਆ ਕਰ, ਪਾਣੀ ਸਭ ਤੋਂ ਹਲਕਾ ਹੁੰਦਾ।
ਹਾਂ, ਆਹੋ।
ਉਹ ਉਹਨੂੰ ਮੂਰਖ ਨੂੰ ਕੀ ਪਤਾ, ਉਹ ਘਿਓ ਖਾਇਆ ਕਰ ਘਿਓ।
ਹਾਂ,
ਕਿਉਂ?
ਘਿਓ ਹਲਕਾ ਹੁੰਦਾ?
ਆਹੋ, ਜਦੋਂ ਸਬਜ਼ੀ ਦੇ ਵਿੱਚ ਪਾਈਦਾ ਤਰ ਕੇ ਉੱਤੇ ਆ ਜਾਂਦਾ, ਉਹਦੇ ਨਾਲ ਹਲਕਾ ਕਿਹੜਾ ਹੋਇਆ?
ਹਾਂ,
ਹਾਂ,
ਸਹੀ ਕਿਹਾ ਈ, ਹੁਣ ਮੈਂ ਘਿਓ ਹੀ ਖਾਊਂਗਾ।
ਹਾਂ, ਚੰਗਾ ਫਿਰ।
ਚੰਗਾ।
ਉਹਨੇ ਤਲੀਆਂ ਚੀਜ਼ਾਂ ਤੋਂ ਮਨਾ ਕੀਤਾ ਸੀਗਾ।
ਆ ਲਓ ਜੀ, ਹੁਣ ਇੱਕ ਹੋਰ ਮਸ਼ਵਰਾ ਮਿਲਣ ਲੱਗਾ।
ਹਾਂ
ਬਾਪੂ, ਦੋਵਾਂ ਨੇ ਅਲੱਗ-ਅਲੱਗ ਸਲਾਹਾਂ ਦੇਤੀਆਂ ਵਾ ਤੇ ਆਪਾਂ ਹੁਣ ਕਿਹੜੀ ਚੁਣੀਏ?
ਹਾਂ, ਉਹ ਤੇ ਮੈਂ ਸੋਚਦਾ ਵੀ ਉਹਨੇ ਵੀ ਵਧੀਆ ਕਿਹਾ, ਇਹਨੇ ਵੀ ਵਧੀਆ ਕਿਹਾ, ਚਲੋ ਆਪਾਂ ਦੋਨਾਂ ਚੋਂ ਕੋਈ ਤਾਂ ਚੁਣਾਂਗੇ।
ਆ ਚੱਲ, ਆਪਾਂ ਨੂੰ ਕੀ, ਆਪਾਂ ਦੋਵੇਂ ਚੁਣ ਲਾਂਗੇ।
ਮੈਂ ਨਾ ਇਹਨਾਂ ਦੋਨਾਂ ਚੋਂ ਨਾ ਆਪਾਂ ਕਿਸੇ ਦੀ ਗੱਲ ਮੰਨ ਹੀ ਲੈਣੀ ਆ।
ਓ ਚਾਚਾ, ਸਤਿ ਸ੍ਰੀ ਅਕਾਲ। ਤੇ ਕੀ ਮਸਲਾ ਬਣ ਗਿਆ, ਮੂੰਹ ਜਿਹਾ ਲਮਕਾਇਆ ਵਾ?
ਪੇਟ ਖਰਾਬ ਹੋਇਆ, ਡਾਕਟਰ ਕੋ ਗਿਆ ਹਾਂ ਤੇ ਮੈਡਮ ਬੈਠੀ ਸੀ, ਉਹਨੇ ਚੈੱਕ ਕੀਤਾ, ਕਹਿੰਦੀ ਤੁਹਾਡਾ ਪੇਟ ਖਰਾਬ ਆ, ਦਵਾਈ ਲੈ ਜਾਓ, ਪਰ ਇੱਕ ਸ਼ਰਤ ਆ ਵੀ ਤੁਸੀਂ ਨਾ ਹਲਕਾ ਫੁਲਕਾ ਖਾਣਾ, ਹਾਂ, ਕੋਈ ਭਾਰੀ ਚੀਜ਼ ਨਹੀਂ ਖਾਣੀ।
ਅੱਛਾ। ਹਾਂ। ਅੱਛਾ। ਠੀਕ ਹੈ, ਠੀਕ ਹੈ। ਅੱਛਾ।
ਮੈਂ ਬਾਹਰ ਨਿਕਲਿਆ, ਇੱਕ ਝੱਖੜ ਜਿਹਾ ਬੰਦਾ ਬੈਠਾ ਉੱਥੇ ਸੁੱਕਾ ਜਿਹਾ,
ਝੱਖੜੀ।
ਹਾਂ ਹਾਂ।
ਉਹਨੂੰ ਮੈਂ ਸਾਰੀ ਗੱਲ ਦੱਸੀ ਤੇ ਉਹਨੇ ਮੈਨੂੰ ਸਲਾਹ ਦਿੱਤੀ, ਕਹਿੰਦਾ ਤੂੰ ਪਾਣੀ ਪੀ ਰੱਜ ਕੇ, ਪਾਣੀ ਹਲਕਾ ਹੁੰਦਾ।
ਅੱਛਾ।
ਮੈਂ ਉਹਦੀ ਗੱਲ ਸੁਣ ਕੇ ਫਿਰ ਗਾਂਹ ਆ ਗਿਆ, ਗਾਂਹ ਇੱਕ ਭਲਵਾਨ ਮਿਲ ਪਿਆ, ਉਹ ਆਂਦਾ ਨਹੀਂ ਜੀ ਤੈਨੂੰ ਗਲਤ ਕਹਿੰਦਾ, ਪਾਣੀ ਹਲਕਾ ਨਹੀਂ ਹੁੰਦਾ, ਘਿਓ ਹਲਕਾ ਹੁੰਦਾ।
ਹਾਂ। ਅੱਛਾ।
ਜਦੋਂ ਰੋਟੀ ਸਬਜ਼ੀ 'ਚ ਪਾਈਏ ਤੇ ਧਰ ਕੇ ਤਾਂ ਆ ਜਾਂਦਾ, ਘਿਓ ਹਲਕਾ ਹੁੰਦਾ।
ਮੈਂ ਤੇਰੀ ਪੂਰੀ ਗੱਲ ਗੌਰ ਨਾਲ ਸੁਣ ਲਈ ਆ।
ਹੈਂ
ਜਿਹੜੀ ਤੂੰ ਡਾਕਟਰਨੀ ਕੋਲੋਂ ਦਵਾਈ ਲੈ ਗਿਆ ਨਾ, ਸੋਹਣੀ ਜੀ ਕੋਲੋਂ, ਉਹ ਕਦੀ ਵੀ ਗਲਤ ਨਹੀਂ ਦਿੰਦੀ, ਅਹ ਗਲਤ ਦਵਾਈ ਨਹੀਂ ਦਿੰਦੀ।
ਹੈਂ ਹੈਂ
ਉਹਨੇ ਜਿਹੜੀ ਤੈਨੂੰ ਸਲਾਹ ਦਿੱਤੀ ਆ ਨਾ ਵੀ ਹਲਕਾ ਫੁਲਕਾ ਖਾਣਾ, ਉਹ ਆਪਣੀ ਜਗ੍ਹਾ ਸਹੀ ਆ। ਉਹ ਪਰ ਜਿਹੜਾ ਤੈਨੂੰ ਝੱਖੜ ਨੇ ਕਿਹਾ ਨਾ ਪਾਣੀ ਪੀਣਾ, ਪਾਣੀ ਹਲਕਾ ਨਹੀਂ ਹੁੰਦਾ। ਜਿਹੜਾ ਤੈਨੂੰ ਭਲਵਾਨ ਨੇ ਕਿਹਾ ਨਾ ਵੀ ਘਿਓ ਖਾਣਾ, ਘਿਓ ਹਲਕਾ ਨਹੀਂ ਹੁੰਦਾ। ਸਭ ਤੋਂ ਹਲਕੀ ਚੀਜ਼ ਹੁੰਦੀ ਆ ਪੂੜੀ।
ਲੈ ਲਾ, ਆ ਤੀਜੀ ਸਲਾਹ ਮਿਲ ਗਈ ਆਪਾਂ ਨੂੰ।
ਕੋਈ ਨੀ, ਤਿੰਨੇ ਵਰਤ ਲਾਂਗੇ ਆਪਾਂ।
ਅਰੇ ਪਹਿਲਾਂ ਹਾਂ, ਵੱਡਿਆਂ ਦੀ ਗੱਲ 'ਚ ਬੋਲੀਦਾ ਨਹੀਂ ਹੁੰਦਾ।
ਪੁੱਛ ਤੇ ਲਈਏ ਪੂੜੀ ਕਿਵੇਂ ਹਲਕੀ ਹੁੰਦੀ ਓਏ?
ਪੂੜੀ ਵੇਖ, ਜਦੋਂ ਆਪਾਂ ਉਬਲਦੇ ਘਿਓ 'ਚ ਪੂੜੀ ਨੂੰ ਤਲਦੇ ਆ ਤੇ ਉਛਲ ਉਛਲ ਕੇ ਤਾਂਹ ਨੂੰ ਨਹੀਂ ਆ ਜਾਂਦੀ?
ਹਾਂ, ਫੁੱਲ ਕੇ ਤਾਂ ਆ ਜਾਂਦੀ ਆ, ਘਿਓ ਥੱਲੇ ਰਹਿ ਜਾਂਦਾ।
ਆ ਜਾਂਦੀ ਨਾ? ਹਾਂ, ਹਲਕੀ ਹੁੰਦੀ ਤੇ ਤਾਂ ਹੀ ਤਾਂਹ ਨੂੰ ਆਉਂਦੀ ਆ।
ਆ ਪੂੜੀ ਖਾਵਾਂਗੇ ਹੁਣ ਅਸੀਂ।
ਹਾਂ ਹਾਂ ਹਾਂ
ਪੂੜੀ ਖਾਵਾਂਗੇ ਹੁਣ।
ਆ ਜਾ ਵੀ ਪੂੜੀ ਖਾਵਾਂਗੇ।
ਹਾਂ, ਇਹ ਡਾਕਟਰ ਨਹੀਂ ਗਲਤ ਸਲਾਹ ਨਹੀਂ ਦਿੰਦੀ ਤੇ ਅਸੀਂ ਕਿਹੜਾ ਕਦੀ ਕਿਸੇ ਦਾ ਮਾੜਾ ਕੀਤਾ ਹੈ।
ਹੂੰ।
ਡਾਕਟਰ, ਮੇਰਾ ਮਾੜਾ ਹੋਇਆ ਪਿਆ ਵਾ।
ਹਾਏ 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 ਆਈ
ਓਏ, ਹੋਰ ਪੇਟ ਖਰਾਬ ਹੋ ਗਿਆ।
ਜ਼ਾਹਰੀ ਗੱਲ ਹੈ, ਪੂੜੀ ਖਾਧੀ
ਓਏ
ਕੀ ਗੱਲ ਹੋ ਗਈ ਬਾਪੂ ਜੀ?
ਹੈ ਉਹਨੇ ਬੁੜੀ।
ਆਏ। ਬਾਪੂ ਜੀ ਦਾ ਢੱਠੇ ਖੂਹ ਦੇ ਵਿੱਚ ਮੇਰਾ ਤੇ ਬੁਰਾ ਹਾਲ ਹੋ ਗਿਆ।
ਕੀ ਗੱਲ ਹੋ ਗਈ? ਤੁਸੀਂ ਆਰਾਮ ਨਾਲ ਬੈਠੋ। ਕੀ ਗੱਲ, ਤਬੀਅਤ ਠੀਕ ਨਹੀਂ ਹੋਈ ਤੁਹਾਡੀ? ਟਾਈਮ ਸਿਰ ਦਵਾਈ ਨਹੀਂ ਖਾਧੀ ਤੁਸੀਂ?
ਉਹ ਦਵਾਈ ਤੇ ਖਾਧੀ, ਪੇਟ ਤੇ ਮੇਰਾ ਅੱਗੇ ਨੂੰ ਵੀ ਜ਼ਿਆਦਾ ਖਰਾਬ ਹੋ ਗਿਆ, ਮੇਰਾ ਤੇ ਵਧਾ ਵੱਧ ਗਿਆ ਹੋਰ।
ਓਏ ਹੋਏ।
ਅੱਛਾ, ਠੀਕ ਹੈ, ਬਟ ਤੁਸੀਂ ਖਾਧਾ ਕੀ?
ਮੈਂ ਖਾਧੀਆਂ ਪੂੜੀਆਂ।
ਓ ਬਾਪੂ ਜੀ, ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਹਲਕਾ ਫੁਲਕਾ ਖਾਣਾ, ਤਲੀਆਂ ਚੀਜ਼ਾਂ ਹੀ ਨਹੀਂ ਖਾਣੀਆਂ, ਫਿਰ ਤੁਸੀਂ ਪੂੜੀਆਂ ਕਾਹਲੀ ਖਾਧੀਆਂ?
ਓਏ ਹੋਏ।
ਕੁੜੀਏ, ਤੂੰ ਆਪਣੀ ਗੱਲ ਤੇ ਰਹਿ, ਮੈਂ ਤੈਨੂੰ ਦੱਸਾਂ। ਤੂੰ ਮੈਨੂੰ ਕਿਹਾ ਵੀ ਹਲਕਾ ਫੁਲਕਾ ਖਾਣਾ, ਠੀਕ ਹੈ? ਜਦੋਂ ਮੈਂ ਘਰ ਜਾ ਕੇ ਪੂੜੀਆਂ ਕੱਢੀਆਂ ਤੇਲ ਦੇ ਵਿੱਚ ਤੇ ਉਹ ਤਰ ਕੇ ਤਾਂ ਆ ਗਈਆਂ, ਫਿਰ ਹਲਕੇ ਹੋਈਆਂ, ਜੇ ਭਾਰੀਆਂ ਹੁੰਦੀਆਂ ਡੁੱਬ ਨਾ ਜਾਂਦੀਆਂ।
ਪਰ ਬਣੀਆਂ ਤੇ ਤੇਲ 'ਚ ਸੀ ਨਾ।
ਹਾਏ ਜੀ, ਮੈਂ ਸੋਚਿਆ ਹੀ ਨਹੀਂ। ਹੁਣ ਇਲਾਜ ਕਰ, ਮੇਰਾ ਬੜਾ ਬੁਰਾ ਹਾਲ ਈ।
ਚਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਹਾਏ ਹਾਏ।
ਚਲੋ ਤੁਸੀਂ ਅੰਦਰ ਚਲੋ, ਮੈਂ ਚੈੱਕ ਕਰਦੀ ਹਾਂ, ਚਲੋ।
ਅੱਛਾ, ਤੁਸੀਂ ਵੀ ਅੰਦਰ ਆਓਗੇ? ਅੱਛਾ ਚੱਲ ਠੀਕ ਹੈ ਜੀ, ਅੰਦਰ
ਫੇਰ ਸਹੀ ਆ।
ਕੁੰਡਾ ਹੈ ਹੀ ਨਹੀਂ ਇੱਥੇ।
ਚਲੋ ਬਾਪੂ ਜੀ, ਤੁਸੀਂ ਚਲੋ। ਅੱਜ ਬਾਪੂ ਜੀ, ਕੋਈ ਨਹੀਂ, ਠੀਕ ਹੋ ਜੂ ਸਾਰਾ।
ਆਹ, ਹਾਏ ਹਾਏ ਆਏ ਆਏ ਮਿੱਠੀ
ਹਾਂਜੀ।
ਹਾਏ
ਓਏ। ਕੀ ਗੱਲ ਕਵਾਂ ਜੀ?
ਹਾਂਜੀ।
ਇਹ, ਤੁਸੀਂ ਮੈਨੂੰ ਬਹੁਤ ਸੋਹਣੇ ਲੱਗੇ, ਖਾਸ ਕਰਕੇ ਤੁਹਾਡੇ ਨੈਣ ਨਕਸ਼, ਆਹਾ ਹਾ, ਤਿੱਖਾ ਨੱਕ, ਆਹਾ ਹਾ, ਗੋਲ ਮੂੰਹ, ਆਹਾ, ਨਿੱਕੇ ਨਿੱਕੇ ਬੁੱਲ। ਤੁਸੀਂ ਨਾ ਮੇਰਾ ਬਸ ਦਿਲ ਹੀ ਕੱਢ ਲਿਆ।
ਡਾਇਲੋਗ ਭੁੱਲ ਗਿਆ।
ਓ ਬੁੜਿਆ, ਇਹ ਦਿਲ ਦੁਲ ਵਾਲਾ ਇਲਜ਼ਾਮ ਮੇਰੇ ਤੇ ਨਹੀਂ ਲਾਉਣਾ। ਮੈਂ ਤੇਰਾ ਦਿਲ ਨਹੀਂ, ਹੱਥ ਲਾ ਕੇ ਵੇਖ, ਕਿਡਨੀ ਕੱਢੀ ਆ ਮੈਂ ਤੇਰੀ।
ਹਾਏ ਹਾਏ।
ਉਹ ਬੁੜਿਆ।
ਚਾਚੇ ਬਿਸ਼ਨੇ ਨੂੰ ਪੈ ਗਈਆਂ ਠਰਕੀਆਂ ਮਹਿੰਗੀਆਂ, ਠੀਕ ਹੈ, ਤੇ ਚਾਚਾ ਬਿਸ਼ਨਾ ਕਢਾ ਬੈਠਾ ਆਪਣੀ ਕਿਡਨੀ।
ਆਏ ਹਾਏ ਹਾਏ ਹਾਏ।
ਅੱਛਾ ਯਾਰ, ਕਿਸੇ ਦੌਰ ਦੇ ਵਿੱਚ ਨਾ ਇੱਕ ਟਾਈਮ ਐਸਾ ਆਇਆ ਸੀ ਇੱਧਰ ਲਹਿੰਦੇ ਪੰਜਾਬ ਵੱਲ ਕਿ ਫੇਕ ਡਾਕਟਰ ਜਿਹੜੇ ਸੀ ਨਾ, ਲੋਕਾਂ ਦੀਆਂ ਕਿਡਨੀਆਂ ਕੱਢਣ ਲੱਗ ਗਏ ਸੀ।
ਐਵੇਂ ਹੀ ਸੀਗਾ।
ਕਿਡਨੀਆਂ ਬਹੁਤ ਵਿਕਣ ਲੱਗ ਗਈਆਂ ਸੀ।
ਹੂੰ, ਹੁੰਦਾ ਕਾਫੀ ਸੁਣਿਆ ਸੀ।
ਇਹ ਫਿਰ ਇਹਦੇ ਉੱਤੇ ਬੜਾ ਇੱਕ ਪ੍ਰੋਪਰ ਟੀਮ ਬਣਾਈ ਗਈ ਇਹ ਜਿਨ੍ਹਾਂ ਨੇ ਇਹਨਾਂ ਨੂੰ ਲੀਡ ਕੀਤਾ ਤੇ ਫਿਰ ਇਹ ਸਭ ਕੁਝ ਖਤਮ ਕੀਤਾ ਗਿਆ ਕਿ
ਕਿਡਨੀ ਕਾਫੀ ਮਹਿੰਗੀ ਸੇਲ ਹੁੰਦੀ ਹੈ।
ਹੂੰ।
ਲੋਕਾਂ ਨੂੰ ਅਪੈਂਡਿਕਸ ਦੇ ਬਹਾਨੇ ਨਾਲ ਆਪਰੇਟ ਕਰਕੇ ਤੇ ਲੋਕਾਂ ਦੀਆਂ ਕਿਡਨੀਆਂ ਕੱਢ ਲੈਂਦੇ ਸੀ, ਠੀਕ ਹੈ, ਤੇ ਬਾਅਦ ਚੋਂ ਉਹ ਆਪਣਾ ਲੱਖਾਂ ਦੇ ਵਿੱਚ ਵੇਚਦੇ ਹੁੰਦੇ ਸੀ।
ਹਾਂਜੀ। ਓਏ ਹੋਏ ਹੋਏ ਹੋਏ। ਤੋਬਾ।
ਤੇ ਇਸ ਲਈ ਕਹਿੰਦੇ ਨੇ ਡਾਕਟਰ ਕਿਸੇ ਕੋਲ ਵੀ ਜਾਓ ਨਾ ਤੇ ਚੰਗੇ ਕੋਲ ਜਾਣਾ ਚਾਹੀਦਾ, ਮਾੜੇ ਡਾਕਟਰ ਦੀ ਸਲਾਹ ਵੀ ਨਹੀਂ ਲੈਣੀ ਚਾਹੀਦੀ।
ਤੇ ਬਿਲਕੁਲ। ਅੱਛਾ, ਉਹ ਚੱਲੇ ਅੱਗੇ ਸੀਗੇ।
ਨਹੀਂ, ਅੱਜ ਤੂੰ ਹੀ ਕਹਿਣ ਡਿਆ ਮੇਰੇ ਪੇਟ 'ਚ ਦਰਦ ਹੈ ਤੇ ਮੈਂ ਤੇਰੇ ਡਾਕਟਰ ਕੋਲ ਲੈ ਕੇ ਜਾਵਾਂ, ਪਰ ਖਾਣਾ ਹਲਕਾ ਫੁਲਕਾ ਹੀ। ਮੈਂ ਤੈਨੂੰ ਸਮੋਸੇ ਨਾ ਖਵਾਵਾਂ?
ਨਹੀਂ, ਮੈਂ ਟਿਸ਼ੂ ਖਾ ਲਵਾਂਗਾ, ਟਿਸ਼ੂ ਨੂੰ ਹਲਕਾ ਕੁਛ ਨਹੀਂ ਹੁੰਦਾ।
ਤੈਨੂੰ ਪਤਾ ਨਹੀਂ ਘਿਓ ਹੀ ਸੁੱਟੀਏ ਤੇ ਐਵੇਂ ਉੱਤੇ ਹੀ ਸੜ ਕੇ ਆ ਜਾਂਦੇ ਨੇ ਯਾਰ। ਸਮੋਸੇ ਹਲਕੇ ਹੀ ਹੁੰਦੇ ਨੇ ਤੇ ਉੱਤੇ ਆ ਜਾਂਦੇ।
ਤੋਬਾ ਕਸਮੇ। ਚੱਲੇ, ਅੱਛਾ ਬਾਬਾ ਚਾਚਾ ਜੀ ਚੱਲੇ ਅੱਗੇ ਸੀ ਕਿੱਥੇ, ਦੇਖਿਆ ਕਿ ਉਹ ਲੇਡੀ ਡਾਕਟਰ ਜਿਹੜੀ ਆ ਉਹ ਕੁੜੀ ਆ, ਇਸ ਲਈ ਫਿਰ ਉਹਦੇ ਕੋਲ ਆ ਗਏ ਕਿ ਚੱਲ ਇਹਦੇ ਕੋਲ ਚੱਲਦੇ ਆ।
ਚਾਚੇ ਨੂੰ ਪਤਾ ਨਹੀਂ ਕੁਛ ਹੈਗਾ ਸੀ ਕਿ ਨਹੀਂ ਹੈਗਾ ਸੀ, ਉਹ ਲੇਡੀ ਡਾਕਟਰ ਵੇਖ ਕੇ ਅੰਦਰ ਵੜ ਗਿਆ। ਉਹਨੇ ਕਿਹਾ ਇੱਧਰ ਲੇਡੀ ਡਾਕਟਰ, ਇੱਧਰ ਹੀ ਵੜ ਜਾ।
ਹਾਂ, ਬਸ।
ਅੱਛਾ, ਅੱਜ ਕੱਲ੍ਹ ਵੈਸੇ ਹੁੰਦਾ ਇਦਾਂ ਹੀ ਆ, ਦੁਨੀਆ ਵਿੱਚ ਡਾਕਟਰ ਥੋੜੇ ਆ, ਜਿਹੜੇ ਮਸ਼ਵਰੇ ਦੇਣ ਵਾਲੇ ਉਹ ਬਹੁਤੇ ਆ।
ਇਹ ਬੇਸਿਕਲੀ ਹਰ ਕੰਪਾਊਂਡਰ ਜਿਹੜਾ ਨਾ, ਉਹ ਵੀ ਡਾਕਟਰ ਬਣ ਗਿਆ ਹੋਇਆ।
ਹਾਂਜੀ, ਇਦਾਂ ਹੀ, ਮਤਲਬ ਜਿਹਦੇ ਕੋਲ ਚੱਲ ਜਾਓ ਉਹਨੇ ਆਪਣਾ ਮਸ਼ਵਰਾ, ਜਿਹਦੇ ਕੋਲ ਚੱਲ ਜਾਓ ਉਹਨੇ ਆਪਣਾ ਮਸ਼ਵਰਾ।
ਫਿਰ ਫਿਰ ਡਾਕਟਰ ਦਾ ਮਸ਼ਵਰਾ ਲੈਣ ਤੋਂ ਬਾਅਦ ਨਾ ਲੋਕ ਲੋਕਾਂ ਦੇ ਮਸ਼ਵਰੇ ਬਹੁਤ ਲੈਂਦੇ ਆ।
ਹਾਂ।
ਜਿਵੇਂ ਚਾਚਾ ਬਿਸ਼ਨਾ ਹਰ ਬੰਦੇ ਕੋਲ ਮਸ਼ਵਰਾ, ਤੂੰ ਡਾਕਟਰ ਕੋਲੋਂ ਹੀ ਪੁੱਛ ਲੈ ਮੈਂ ਹਲਕੇ 'ਚ ਕੀ ਖਾਵਾਂ, ਮੈਨੂੰ ਕੋਈ ਐਸੀ ਚੀਜ਼ ਦੱਸ ਦੇ ਜਿਹੜੀ ਮੈਂ ਖਾ ਕੇ ਗੁਜ਼ਾਰਾ ਕਰ ਲਵਾਂ, ਦੁਬਾਰਾ ਫਿਰ
ਹਾਂਜੀ, ਬਿਲਕੁਲ ਇਦਾਂ ਹੀ। ਹਾਂ, ਬਿਲਕੁਲ।
ਨਹੀਂ ਤੇ ਇੱਕ ਹੋਰ ਵੀ ਤੇ ਹੈ ਨਾ, ਅਗਰ ਤੁਸੀਂ ਬਿਮਾਰ ਹੋ ਗਏ, ਪਤਾ ਲੈਣ ਵਾਲੇ ਆਏ ਆ ਤੇ ਹਰ ਬੰਦੇ ਨੇ ਆਪਣੀ ਨਵੀਂ ਸਲਾਹ ਦੇਣੀ,
ਕੱਲ੍ਹ ਤੇਰੇ ਕੋਲ ਆ ਜਾਵਾਂਗਾ। ਹਾਂ,
ਹਾਂਜੀ, ਏਦਾਂ ਹੀ, ਏਦਾਂ ਹੀ।
ਯਾਰ ਉਸ ਮੇਰੇ ਰਿਸ਼ਤੇਦਾਰ ਨੂੰ ਐਵੇਂ ਹੋਇਆ ਸੀਗਾ, ਤੂੰ ਇਹ ਚੀਜ਼ ਖਾ, ਉਹ ਤਾਂ ਬਿਲਕੁਲ ਸਹੀ ਹੋ ਗਿਆ ਸੀਗਾ।
ਬਿਲਕੁਲ ਏਦਾਂ ਹੀ।
ਫਿਰ ਜੇ ਉਹ ਕੁਛ ਨਹੀਂ ਹੋਏਗਾ, ਡਾਕਟਰਾਂ 'ਚ ਕੀੜੇ ਪਾਉਣ ਲੱਗ ਜੇ, ਨਹੀਂ ਨਹੀਂ ਉਹ ਤੇ ਡਾਕਟਰ ਹੈ ਹੀ ਨਹੀਂ, ਤੂੰ ਉਹਨੂੰ ਵਿਖਾ, ਉਹ ਬੜਾ ਚੰਗਾ ਡਾਕਟਰ ਹੈ।
ਉਹਨੂੰ ਵਿਖਾ, ਉਸ ਹਕੀਮ ਕੋਲ ਜਾ, ਉਹਨਾਂ
ਹਾਂ,
ਹਾਂ,
ਕੋਲ ਆਰਾਮ ਆਇਆ ਸੀਗਾ।
ਏਦਾਂ ਹੀ, ਮਤਲਬ ਛੇ ਸੌ ਪਤਾ ਲੈਣ ਆਏਗੇ ਤਾਂ ਤੁਹਾਨੂੰ ਛੇ ਸੌ ਮਸ਼ਵਰੇ ਮਿਲਣਗੇ।
ਛੇ ਸੌ ਮਸ਼ਵਰਾ ਵੀ ਨਾਲ ਦੇ ਕੇ ਜਾਣਗੇ।
ਕਮਾਲ ਦੀ ਵੀਡੀਓ ਸੀ ਵੈਸੇ, ਬੜਾ ਜ਼ਬਰਦਸਤ ਹੈ।
ਬਹਰਹਾਲ ਚਾਚੇ ਦੀ ਕਿਡਨੀ ਨਿਕਲ ਗਈ, ਬੜਾ ਅਫਸੋਸ ਹੋਇਆ ਇਸ ਗੱਲ ਤੇ ਯਾਰ।
ਹਾਏ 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 ਹਾਏ।
ਉਹਨੇ ਆਈਫੋਨ ਨਹੀਂ ਸੀ ਲੈਣਾ, ਹੋਰ ਨਵਾਂ ਆ ਗਿਆ ਨਾ
ਚਾਚੇ ਨੇ ਆਪ ਇੱਕ ਵੇਚ ਕੇ ਆਈਫੋਨ ਲਿਆ ਸੀ, ਦੂਜੀ ਡਾਕਟਰ ਨੇ ਕੱਢ ਲਈ, ਚਾਚਾ ਕੀ ਕਰੇਗਾ? ਬਹਰਹਾਲ ਯਾਰ, ਬੜੇ ਮਜ਼ੇ ਦੀ ਵੀਡੀਓ ਸੀ, ਅ, ਬਹੁਤ ਹਾਸੀਆਂ ਖੇੜੀਆਂ ਕੀਤੀਆਂ, ਬਹੁਤ ਵਧੀਆ ਲੱਗੀ।
ਬਿਲਕੁਲ।
ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ।
ਸਬਸਕ੍ਰਾਈਬ।
ਮਿਲਦੇ ਆ ਨਵੀਂ ਵੀਡੀਓ ਦੇ ਵਿੱਚ, ਰੱਬ ਰਾਖਾ।
ਸਬਸਕ੍ਰਾਈਬ।